ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਚਾਰ ਸਾਹਿਬਜ਼ਾਦੇ ਪੰਜਾਬ ਟੀਵੀ। ਸਾਡੇ ਪ੍ਰੋਗਰਾਮ ਦਾ ਨਾਮ ਹੈ ਗੁਰਮਤਿ ਫਲਸਫਾ ਅਤੇ ਅੱਜ ਸਾਡੇ ਨਾਲ ਹਨ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਕਠਿਆਲੀ, ਸਾਬਕਾ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਜੀ। ਆਓ ਇਹਨਾਂ ਨਾਲ ਫਤਿਹ ਦੀ ਸਾਂਝ ਪਾਉਂਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੋ ਨਵੇਂ ਮਸਲੇ ਉ- ਚੱਲ ਰਹੇ ਹਨ। ਸਭ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹੁੰਦਾ ਵੀ ਜੋ ਚਮਕੌਰ ਦੀ ਗੜੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਕਲਗੀ ਦਿੱਤੀ ਸੀ, ਉਸ ਤੇ ਬਹੁਤ ਮਸਲਾ ਚੱਲ ਰਿਹਾ ਹੈ। ਉਹਦੇ ਵਿੱਚ ਭਾਈ ਜੀ- ਜੀਵਨ ਸਿੰਘ ਨੂੰ ਕਹਿੰਦੇ ਨੇ, ਕਈ ਆਂਦੇ ਕਹਿੰਦੇ ਨੇ ਕਲਗੀ ਦਿੱਤੀ ਤੇ ਕਈ ਕਹਿੰਦੇ ਨੇ ਭਾਈ ਸੰਗਤ ਜੀ ਸੰਗਤ ਸਿੰਘ ਨੂੰ ਕਲਗੀ ਦਿੱਤੀ। ਉਹਦੇ ਬਾਰੇ ਤੁਸੀਂ ਆਪਣੇ ਵਿਚਾਰ ਪੇਸ਼ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੰਥਕ ਮਸਲੇ ਨੇ ਤੇ ਵਿਵਾਦਿਤ ਮਸਲੇ ਨੇ, ਤੇ ਜਿਹੜੇ ਵਿਵਾਦ ਇਹਦਾ ਉੱਤੇ ਇੱਕ ਹੁੰਦਾ ਖਾਮਖਾ ਵਿਵਾਦ ਪੈਦਾ ਕਰ ਦੇਣਾ।
ਹਾਂਜੀ।
ਤੇ ਪੰਜ ਗਰਾਈ ਪਿੰਡ ਆ ਗੁਰਦਾਸਪੁਰ ਜ਼ਿਲ੍ਹੇ 'ਚ, ਸਾਡਾ ਆਪਣਾ ਜ਼ਿਲ੍ਹਾ ਉਹੀ ਆ।
ਹਾਂਜੀ, ਬਿਲਕੁਲ ਜੀ।
ਤੇ ਤੇਰੇ ਦੇ ਵੇਖ ਮੇਰੇ ਲੱਗਦਾ ਪਿੰਡ ਤੇ ਬਿਲਕੁਲ ਨੇੜੇ ਆ, ਮੈਂ ਤਾਂ ਥੋੜਾ ਦੂਰ ਆ।
ਹਾਂਜੀ, ਲਾਗੇ ਜੀ। ਉਹ ਜਦੋਂ ਬੀਬੀ ਦਲੇਰ ਕੌਰ ਨੂੰ ਉਹ ਇਹ ਕੁਝ ਕੁ ਬੰਦਿਆਂ ਨੇ ਉਹ ਇਸ ਤੇ ਟਾਰਗੇਟ ਕੀਤਾ ਹੈ।
ਹਾਂਜੀ ਹਾਂਜੀ। ਤੇ ਉਹ ਢਾਡੀ ਆ ਸਤਿਕਾਰਯੋਗ ਭੈਣ ਤੇ ਬੀਬੀ ਦਲੇਰ ਕੌਰ, ਦਲੇਰ ਕੌਰ ਢਾਡੀ, ਤੇ ਉਹਨੂੰ ਨਿਹੰਗ ਸਿੰਘਾਂ ਦਾ ਕੋਈ ਪ੍ਰੋਗਰਾਮ ਸੀ, ਉੱਥੇ ਸੱਦਿਆ।
ਹਾਂਜੀ।
ਉਹਨੂੰ ਕਿਹਾ ਕਿ ਤੁਸੀਂ ਕਹੋ ਵੀ ਕਲਗੀ ਜਿਹੜੀ ਹੈ ਉਹ ਬਾਬਾ ਜੀਵਨ ਸਿੰਘ ਦਿੱਤੀ ਆ ਤੇ ਭਾਈ ਸੰਗਤ ਸਿੰਘ ਨੂੰ ਨਹੀਂ ਦਿੱਤੀ।
ਜੀਵਨ ਸਿੰਘ ਨੂੰ ਦਿੱਤੀ ਹਾਂਜੀ। ਹਾਂਜੀ।
ਤੇ ਉਹ ਕਈ ਵਾਰੀ ਨਾ ਮੈਨੂੰ ਆਉਂਦਾ ਵੀ ਇਹ ਹੋਸ਼ੀਆਂ ਗੱਲਾਂ।
ਹਾਂਜੀ।
ਜੇ ਭਾਈ ਜੀਵਨ ਸਿੰਘ ਜਿਨ੍ਹਾਂ ਦਾ ਰੁਤਬਾ ਐਡਾ ਵੱਡਾ ਮਹਾਨ ਹੈ, ਜਿਹੜੇ ਹੁੰਦੇ ਆ ਨਾ ਇਹ ਸ਼ਹੀਦ, ਸ਼ਹੀਦ ਸ਼ਹੀਦ ਹੁੰਦੇ ਆ ਕੌਮ ਦਾ ਸਰਮਾਇਆ ਤੇ ਕੌਮ ਦੀ ਇਹ ਪੂੰਜੀ ਹੁੰਦੇ ਆ, ਤੇ ਕੌਮ ਇਹਨਾਂ ਤੋਂ ਸੇਧ ਲੈ ਕੇ ਚੱਲਦੀ ਹੈ।
ਹਾਂਜੀ।
ਤੇ ਇਹਨਾਂ ਨੇ ਸ਼ਹੀਦਾਂ ਨੇ ਆਪਣਾ ਖੂਨ ਜਿਹੜਾ ਹੁੰਦਾ ਨਾ ਉਹ ਕੌਮ ਦੀਆਂ ਨੀਹਾਂ 'ਚ ਪਾਇਆ ਹੁੰਦਾ ਤੇ ਇਹਨਾਂ ਦਾ ਸਨਮਾਨ ਰੁਤਬਾ ਬਹੁਤ ਵੱਡਾ ਹੁੰਦਾ।
ਹਾਂਜੀ। ਬਿਲਕੁਲ ਜੀ।
ਤੇ ਭਾਈ ਜੀਵਨ ਸਿੰਘ ਜਿਹੜਾ ਜਿਹੜੇ ਗੁਰੂ ਸਾਹਿਬ ਦਾ ਸੀਸ ਲੈ ਕੇ ਆਏ ਸੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਉਹਨਾਂ ਦਾ ਰੁਤਬਾ ਬਹੁਤ ਵੱਡਾ ਹੈ ਤੇ ਬਹੁਤ ਮਹਾਨ ਰੁਤਬਾ ਹੈ।
ਹਾਂਜੀ।
ਤੇ ਭਾਈ ਸੰਗਤ ਸਿੰਘ ਦਾ ਵੀ ਮੈਂ ਕਿ ਸ਼ਹੀਦ ਜਿਹੜਾ ਕੌਮ ਵਾਸਤੇ ਸ਼ਹੀਦ ਹੋ ਗਿਆ ਨਾ, ਉਹਦਾ ਰੁਤਬਾ ਹਮੇਸ਼ਾ ਮਹਾਨ ਹੀ ਰਹਿਣਾ ਤੇ ਉਹਨੂੰ ਕੋਈ ਘਟਾ ਨਹੀਂ ਸਕਦਾ।
ਬਿਲਕੁਲ ਜੀ।
ਤੇ ਹੁਣ ਤੁਸੀਂ ਵੇਖ ਲਓ ਵੀ ਜੇ ਬਾਬਾ ਜੀਵਨ ਸਿੰਘ ਇਹ ਝਖੀਆ ਪਿੰਡ ਦੀ ਜੂਹ ਦੇ ਉੱਤੇ ਸਰਸਾ ਦੇ ਲਾਗੇ ਸ਼ਹੀਦ ਹੋ ਗਿਆ, ਤੇ ਕੀ ਅਸੀਂ ਮੰਨ ਕੇ ਚੱਲੀਏ ਵੀ ਇਹ ਉਹਨਾਂ ਦਾ ਰੁਤਬਾ ਛੋਟਾ ਹੋ ਗਿਆ?
ਨਹੀਂ, ਬਿਲਕੁਲ ਨਹੀਂ।
ਤੇ ਜੇ ਭਾਈ ਸੰਗਤ ਸਿੰਘ ਨੂੰ ਗੁਰੂ ਸਾਹਿਬਾਂ ਨੇ ਕਲਗੀ ਦੇ ਦਿੱਤੀ ਉਸ ਟਾਈਮ ਦੇ ਉੱਤੇ, ਤੇ ਪੰਜਾਂ ਪਿਆਰਿਆਂ ਦੇ ਹੁਕਮ ਦੇ ਨਾਲ ਜਦੋਂ ਚਮਕੌਰ ਦੀ ਗੜ੍ਹੀ ਨੂੰ ਛੱਡਿਆ, ਤੇ ਕੀ ਉਹਦੇ ਵਿੱਚ ਕੀ ਵੀ ਭਾਈ ਸੰਗਤ ਸਿੰਘ ਦਾ ਰੁਤਬਾ ਜਿਹੜਾ ਉਹ ਘਟ ਗਿਆ ਕਿ ਜਾਂ ਵੱਧ ਗਿਆ?
ਹਾਂਜੀ। ਹਾਂਜੀ।
ਅਸਲ ਵਿੱਚ ਇਹ ਆ ਰਾਜਨੀਤੀ।
ਬਿਲਕੁਲ ਬਿਲਕੁਲ।
ਤੇ ਸ਼ਹੀਦ ਜਿਹੜੇ ਹੁੰਦੇ ਆ ਉਹ ਜਾਤ ਪਾਤ ਦੇ ਬੰਧਨ 'ਚ ਨਹੀਂ ਹੁੰਦੇ, ਸ਼ਹੀਦ ਹੁੰਦੇ ਨੇ ਗੁਰੂ ਦੇ, ਉਹ ਪਰਮਾਤਮਾ ਦੇ ਮਾਰਗ ਤੇ ਚੱਲਦੇ ਨੇ।
ਹਾਂਜੀ।
ਤੇ ਉਹਨਾਂ ਦਾ ਉਪਦੇਸ਼ ਉਹਨਾਂ ਨੂੰ ਇਹ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਇਹ ਉਪਦੇਸ਼ ਲਾਗੂ ਕੀਤਾ ਹੁੰਦਾ ਕਿ ਜੋ ਗੁਰ ਕਹੈ ਸੋਈ ਭਲ ਮਾਨੋ।
ਕਿ ਜੇ- ਜੋ ਗੁਰੂ ਮੇਰੇ ਨੇ ਕਹਿ ਦਿੱਤਾ, ਉਹਨੂੰ ਮੈਂ ਭਲਾ ਕਰਕੇ ਮੰਨਣਾ। ਇਸ ਕਰਕੇ ਇਹ ਬੇਲੋੜੇ ਵਿਵਾਦ ਨੇ। ਉਹ ਢਾਡੀ ਕੁੜੀ ਹੈ ਵਿਚਾਰੀ, ਇਹ ਆਪਣਾ ਸਗੋਂ ਸਾਨੂੰ ਇਹਨਾਂ ਬੱਚੀਆਂ ਨੂੰ ਉਤਸ਼ਾਹਤ ਕਰਨਾ ਚਾਹੀਦਾ ਕਿ ਸਾਡੀਆਂ ਕੌਮ ਦੀਆਂ ਬੱਚੀਆਂ ਨੇ ਤੇ ਕੌਮ ਦੀ ਗੱਲ ਕਰਦੀਆਂ ਨੇ ਤੇ ਸਾਡੇ ਸਾਹਮਣੇ ਆਉਣ। ਪਰ ਇਹ ਬੇਲੋੜਾ ਵਿਵਾਦ ਆ ਜੀ, ਉੱਥੇ ਇਹ ਉਹਨੂੰ ਕਲਗੀ ਦੇ ਦਿੱਤੀ, ਉਹਨੂੰ ਦੇ ਦਿੱਤੀ।
ਬਿਲਕੁਲ
ਜੋ ਇਤਿਹਾਸ ਦੇ ਵਿੱਚ ਅੱਜ ਤੱਕ ਅਸੀਂ ਪੜ੍ਹਦੇ ਹਾਂ, ਉਹ ਭਾਈ ਸੰਗਤ ਸਿੰਘ ਨੂੰ ਕਲਗੀ ਦਿੱਤੀ ਹੈ।
ਬਿਲਕੁਲ।
ਤੇ ਭਾਈ ਜੀਵਨ ਸਿੰਘ ਜਿਹੜੇ ਨੇ ਰੰਗਰੇਟਾ, ਗੁਰੂ ਕਾ ਬੇਟਾ, ਜਿਹਨੂੰ ਮਹਾਰਾਜ ਨੇ ਛਾਤੀ ਲਾ ਕੇ ਆਖਿਆ ਸੀ, ਉਹ ਝੱਖੀਆ ਪਿੰਡ ਦੇ ਵਿੱਚ ਉੱਥੇ ਸ਼ਹੀਦ ਹੋਏ ਨੇ ਤੇ ਉਹਨਾਂ ਦਾ ਰੁਤਬਾ ਬਹੁਤ ਮਹਾਨ ਹੈ। ਭਾਈ ਸੰਗਤ ਸਿੰਘ ਦਾ ਰੁਤਬਾ ਮਹਾਨ ਹੈ, ਜਿਹੜੇ ਚਾਲੀ ਸਿੰਘ ਸ਼ਹੀਦ ਹੋਣ ਦਾ ਰੁਤਬਾ ਵੀ ਮਹਾਨ ਹੈ।
ਹਾਂਜੀ।
ਮਤਲਬ ਕਿ ਸਿੱਖ ਵਾਸਤੇ ਅੱਜ ਤੱਕ ਵੀ ਜੋ ਇਹ ਤਸ਼ੱਦਦ ਚੱਲ ਰਹੇ ਸਿੰਘ ਜੇਲ੍ਹਾਂ ਵਿੱਚ ਨੇ, ਉਹਨਾਂ ਦਾ ਰੁਤਬਾ ਵੀ ਮਹਾਨ ਹੈ।
ਬਿਲਕੁਲ।
ਜਿਹੜਾ ਆਪਣੇ ਗੁਰੂ ਦੇ ਸਨਮੁਖ ਹੋ ਕੇ ਸਿੱਖ ਸ਼ਹਾਦਤ ਪ੍ਰਾਪਤ ਕਰਦਾ ਨਾ, ਇਹ ਛੋਟੀਆਂ ਛੋਟੀਆਂ ਤੇ ਬੇਲੋੜੇ ਵਿਵਾਦ ਤੇ ਹੋਸ਼ੀਆਂ ਗੱਲਾਂ ਤੇ ਛੋਟੀਆਂ ਗੱਲਾਂ ਨੇ, ਇਹਨੂੰ ਕੋਈ ਵਾਦ ਵਿਵਾਦ ਲੈ ਕੇ ਤੁਰ ਪੈਣਾ ਜੀ, ਉਹਨੂੰ ਕਲਗੀ ਦਿੱਤੀ, ਉਹਨੂੰ ਨਹੀਂ ਦਿੱਤੀ। ਸਾਡੇ ਵਾਸਤੇ ਬਾਬਾ ਜੀਵਨ ਸਿੰਘ ਵੀ ਉਹ ਰੁਤਬਾ, ਉਹਨਾਂ ਦਾ ਸਤਿਕਾਰ ਹੈ ਸਾਡੇ ਅੰਦਰ ਦਿਲ 'ਚ, ਤੇ ਭਾਈ ਸੰਗਤ ਸਿੰਘ ਦਾ ਵੀ ਤੇ ਹੋਰ ਸ਼ਹੀਦਾਂ ਦਾ ਵੀ ਤੇ ਸਾਰਿਆਂ ਦਾ।
ਬਿਲਕੁਲ।
ਤੇ ਜਾਤ ਪਾਤ ਤੇ ਬਹੁਤ ਛੋਟੀ ਗੱਲ ਰਹਿ ਜਾਂਦੀ ਹੈ ਤੇ ਬ੍ਰਾਹਮਣਿਜ਼ਮ ਦੀ ਉਪਜ ਹੈ। ਤੇ ਸਿੱਖ ਨੂੰ ਤੇ ਗੁਰੂ ਸਾਹਿਬ ਨੇ ਇੱਕੋ ਹੀ ਵੱਟ 'ਚ ਛਕਾ ਕੇ ਅੰਮ੍ਰਿਤ ਤੇ ਰੁਤਬਾ ਏਡਾ ਮਹਾਨ ਕਰ ਦਿੱਤਾ ਸਿੱਖ ਦਾ।
ਹਮ,
ਗੁਰੂ ਸਾਹਿਬ ਨੇ ਸਿੱਖ ਨੂੰ ਆਪਣੇ ਬਰਾਬਰ ਹੀ ਆਪਣੀ ਗਲਵੱਕੜੀ ਚ ਲੈ ਲਿਆ। ਇਸ ਕਰਕੇ ਸਿੱਖ ਗੁਰੂ ਸਿੱਖ ਦਾ ਮਾਣ ਹੁੰਦਾ ਤੇ ਸਿੱਖ ਗੁਰੂ ਦਾ ਮਾਣ ਹੁੰਦਾ। ਇਸ ਕਰਕੇ ਇਹ ਬੇਲੋੜੀਆਂ ਗੱਲਾਂ ਨਾਲ ਤੇ ਹੋਸ਼ੀਆਂ ਗੱਲਾਂ ਨਾਲ ਜਿਹੜੇ ਫੈਲਾਉਂਦੇ ਨੇ, ਇਹਨਾਂ ਨੂੰ ਮੇਰਾ ਖਿਆਲ ਹੈ ਵੀ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।